Jakhar. ਤਾਂ ਕਵਾਇਦ ਸ਼ੁਰੂ ਹੋਈ ਹੈ ਔਰ Vijay Sampla ਦੇ ਘਰ ਪਹੁੰਚੇ ਨੇ Sunil Jakhar. ਦੱਸਦੇ ਕਿ ਹੁਸ਼ਿਆਰਪੁਰ ਤੋਂ ਟਿਕਟ ਨਹੀਂ ਮਿਲਣ ਤੋਂ Vijay Sampla BJP ਤੋਂ ਨਾਰਾਜ਼ ਨੇ, ਆਪਣੀ ਪਾਰਟੀ ਤੋਂ ਨਾਰਾਜ਼ ਨੇ। ਤਾਂ ਨਾਰਾਜ਼ਗੀ ਦੇ ਚੱਲਦਿਆਂ ਟਵਿੱਟਰ ਅਕਾਊਂਟ ਤੋਂ ਮੋਦੀ ਕਾ ਪਰਿਵਾਰ ਉਹਨਾਂ ਨੇ ਹਟਾ ਦਿੱਤਾ ਸੀ, ਜਿਸ ਤੋਂ ਬਾਅਦ ਇਹ ਚਰਚਾਵਾਂ ਸ਼ੁਰੂ ਹੋਈਆਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ Vijay Sampla ਨੂੰ ਮਨਾਇਆ ਜਾਵੇ। ਤਾਂ ਹੁਣ ਖੁਦ Sunil Jakhar ਪਹੁੰਚੇ ਨੇ ਉਹਨਾਂ ਨੂੰ ਮਨਾਉਣ। ਤਾਂ ਇਸ ਤਰੀਕੇ ਦੇ ਨਾਲ ਦੱਸਦਾ ਹੀ ਹੈ ਕਿ ਲਗਾਤਾਰ ਸਿਆਸੀ ਫਿਜ਼ਾ ਦੇ ਵਿੱਚ ਜਿੱਥੇ ਅਦਲਾ ਬਦਲੀ ਜਾਂ ਕਹਿ ਲਈਏ ਕਿ ਦਲ ਬਦਲੀ ਦਾ ਦੌਰ ਜਾਰੀ ਹੈ, ਤਾਂ ਦੂਸਰੇ ਪਾਸੇ ਨਾਰਾਜ਼ਗੀ ਜਿਹੜੀ ਉਹ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ। ਔਰ ਹੁਣ BJP ਦੇ ਇੱਕ ਵੱਡੇ ਆਗੂ Vijay Sampla ਖੁਦ ਨਾਰਾਜ਼ ਹੋ ਗਏ ਨੇ, ਕਿਉਂਕਿ ਹੁਸ਼ਿਆਰਪੁਰ ਤੋਂ ਜਿਹੜੀ ਹੈ ਅਨੀਤਾ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ, ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਗਈ ਹੈ, ਜਿਸ ਤੋਂ ਬਾਅਦ ਨਾਰਾਜ਼ਗੀ ਸਾਹਮਣੇ ਆਈ। ਤਾਂ ਹੁਣ Sunil Jakhar ਉਹਨਾਂ ਨੂੰ ਮੁਲਾਕਾਤ ਉਹਨਾਂ ਦੇ ਨਾਲ ਕਰਨ ਪਹੁੰਚੇ ਨੇ, ਉਹਨਾਂ ਨੂੰ ਮਨਾਉਣ ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਸਭ ਤੋਂ ਪਹਿਲਾਂ news18 punjab ਇਹ ਤਸਵੀਰਾਂ ਦਿਖਾ ਰਿਹਾ ਹੈ। Sunil Jakhar BJP Punjab ਦੇ ਪ੍ਰਧਾਨ ਨੇ, ਤਾਂ ਸੁਭਾਵਿਕ ਤੌਰ ਤੇ ਜਾ ਕੇ ਗੱਲਬਾਤ ਕਰਨਗੇ ਕਿਸ ਤਰੀਕੇ ਦੇ ਨਾਲ ਜਿਹੜੀ ਸਟ੍ਰੈਟਜੀ ਰਹੇਗੀ, ਕਿਉਂਕਿ ਅਸੀਂ ਵੇਖਿਆ ਕਿ ਜਿਵੇਂ ਸੰਤੋਖ ਚੌਧਰੀ ਦਾ ਪਰਿਵਾਰ ਨਾਰਾਜ਼ ਸੀ, ਚਰਨਜੀਤ ਚੰਨੀ ਨੂੰ ਟਿਕਟ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ BJP 'ਚ ਸ਼ਮੂਲੀਅਤ ਕੀਤੀ ਗਈ ਹੈ। ਔਰ ਹੁਣ ਖੁਦ Sunil Jakhar Vijay Sampla ਨੂੰ ਮਨਾਉਣ ਪਹੁੰਚੇ ਨੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ?
ਦੇਖੋ, ਕਾਫੀ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਟਿਕਟ ਨਹੀਂ ਮਿਲੀ Vijay Sampla ਨੂੰ, ਉਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਟਵਿੱਟਰ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਕਿਤੇ ਨਾ ਕਿਤੇ ਆਪਣੀ ਨਾਰਾਜ਼ਗੀ ਵਿਅਕਤ ਕੀਤੀ। ਮੋਦੀ ਦਾ ਪਰਿਵਾਰ ਜਿਹੜਾ ਵਾ ਉਹ ਹਟਾ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਈ ਵਿਕਲਪ ਜਿਹੜੇ ਉਹਨਾਂ ਦੇ ਲਈ ਖੁੱਲੇ ਨੇ। ਜਦੋਂ ਆਪਣੀ ਨਾਰਾਜ਼ਗੀ ਲਗਾਤਾਰ ਵਿਅਕਤ ਕਰ ਰਹੇ ਸੀ ਔਰ ਉਸ ਤੋਂ ਬਾਅਦ ਜਾਣਕਾਰੀ ਮਿਲੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਉਹਨਾਂ ਦੀ ਮੁਲਾਕਾਤ ਜਿਹੜੀ ਹੈ ਉਹ ਹੋਈ ਹੈ। ਤਾਂ Vijay Sampla ਕਿਉਂਕਿ ਦਲਿਤ ਚਿਹਰਾ ਨੇ, ਦੁਆਬੇ ਦੇ ਵਿੱਚ BJP ਦਾ ਇੱਕ ਵੱਡਾ ਚਿਹਰਾ ਨੇ, ਸੈਂਟਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਹਿ ਚੁੱਕੇ ਨੇ ਔਰ ਨਾਲ ਹੀ ਨਾਲ ਜਿਹੜੇ ਨੇ ਕਈ ਸਾਰੇ ਅਹੁਦਿਆਂ ਦੇ ਉੱਤੇ ਰਹਿ ਚੁੱਕੇ ਨੇ। ਤਾਂ BJP ਨਹੀਂ ਚਾਹੁੰਦੀ ਕਿ ਕਿਸੇ ਵੀ ਤਰੀਕੇ ਨਾਲ Vijay Sampla ਨੂੰ ਨਾਰਾਜ਼ ਕੀਤਾ ਜਾਵੇ ਔਰ ਇਸੇ ਵਜ੍ਹਾ ਕਰਕੇ ਜਿਹੜਾ ਵਾ ਹੁਣ Sunil Jakhar ਨਾਲ ਹੀ ਨਾਲ ਉਹਨਾਂ ਦੇ Punjab BJP ਇਕਾਈ ਦੇ ਕਈ ਸਾਰੇ ਸੀਨੀਅਰ ਲੀਡਰ ਔਰ ਦਿੱਲੀ ਤੋਂ ਵੀ ਦੋ ਸੀਨੀਅਰ ਲੀਡਰ Vijay Sampla ਨੂੰ ਮਨਾਉਣ ਦੇ ਲਈ ਇਸ ਵੇਲੇ ਉਹਨਾਂ ਦੇ ਘਰ ਪਹੁੰਚੇ ਨੇ। ਲੰਚ ਥੋੜੀ ਦੇਰ 'ਚ ਕੀਤਾ ਜਾਏਗਾ Vijay Sampla ਹੋਰਾਂ ਦੇ ਨਾਲ। ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਏਗੀ, ਕਿਉਂਕਿ ਟਿਕਟ ਦਾ ਐਲਾਨ ਤਾਂ ਹੋ ਚੁੱਕਿਆ ਹੈ, ਟਿਕਟ ਰਿਪਲੇਸਮੈਂਟ ਦੇ ਚਾਂਸ ਬਹੁਤ ਘੱਟ ਨੇ। Vijay Sampla ਹੋਰਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਉਹਨਾਂ ਦੀ ਟਿਕਟ ਆਲਮੋਸਟ ਕਨਫਰਮ ਹੈ ਔਰ ਉਹਨਾਂ ਨੂੰ ਹਰੀ ਝੰਡੀ ਮਿਲੀ ਹੋਈ ਸੀ ਟਿਕਟ ਦੀ ਕੁਝ ਸੀਨੀਅਰ ਲੀਡਰ ਦੇ ਵੱਲੋਂ ਦਿੱਲੀ ਤੋਂ, ਲੇਕਿਨ ਜਦੋਂ ਟਿਕਟ ਐਲਾਨ ਹੁੰਦੀ ਹੈ ਔਰ ਸੋਮ ਪ੍ਰਕਾਸ਼ ਹੋਰਾਂ ਦੀ ਪਤਨੀ ਨੂੰ ਟਿਕਟ ਮਿਲਦੀ ਹੈ ਤਾਂ ਉਸ ਤੋਂ ਬਾਅਦ Vijay Sampla ਜਿਹੜੇ ਨੇ ਕਾਫੀ ਜ਼ਿਆਦਾ ਦੁਖੀ ਤੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਸੀਗੇ ਔਰ ਹੁਣ ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਜਿਹੜਾ ਵਾ ਇਹ Punjab BJP ਪ੍ਰਧਾਨ ਤੇ ਨਾਲ ਹੀ ਨਾਲ ਜਿਹੜੀ ਟੋਪ ਲੀਡਰਸ਼ਿਪ ਹੈ, ਉਹ ਮਨਾਉਣ ਦੇ ਲਈ ਪਹੁੰਚੀ ਹੈ।
ਜੀ ਠੀਕ ਹੈ ਪੰਕਜ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤਮਾਮ ਜਾਣਕਾਰੀ ਲਈ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਹੇ ਹਾਂ Sunil Jakhar ਦੇ ਨਾਲ ਦੋ ਕੇਂਦਰ ਤੋਂ ਮੰਤਰੀ ਨੇ ਔਰ ਇਸ ਤੋਂ ਇਲਾਵਾ ਹੋਰ ਸੀਨੀਅਰ ਆਗੂ ਨੇ ਜਿਹੜੇ ਨਾਲ ਪਹੁੰਚੇ ਹੋਏ ਨੇ, ਜੋ ਜਾਣਕਾਰੀ ਸਾਡੇ ਸਹਿਯੋਗੀ ਦੇ ਰਹੇ ਸਨ। ਤਾਂ ਹੁਣ ਕੋਸ਼ਿਸ਼ ਇਹੀ ਹੈ ਤਾਂ ਲੰਚ ਹੋਏਗਾ, ਲੰਚ ਦੇ ਦੌਰਾਨ ਖਾਣਾ ਪੀਣਾ ਤਾਂ ਹੋਏਗਾ ਹੀ, ਪਰ ਨਾਲ ਹੀ ਗੱਲਬਾਤ ਹੋਏਗੀ ਨਾਰਾਜ਼ਗੀ ਨੂੰ ਲੈ ਕੇ, ਜਿਵੇਂ ਚਰਚਾ ਹੈ। ਔਰ ਇਹ ਵੀ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਮੁਲਾਕਾਤ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਲ ਹੋਈ ਹੈ Vijay Sampla ਹੋਰਾਂ ਦੀ, ਔਰ ਜਿਸ ਤੋਂ ਬਾਅਦ ਇਹ ਬਿਲਕੁਲ ਵੀ ਕੋਈ ਵੀ ਪਾਰਟੀ ਨਹੀਂ ਚਾਹੇਗੀ ਕੋਈ ਵੱਡਾ ਲੀਡਰ ਜਿਹੜਾ ਹੈ ਇਸ ਵੇਲੇ, ਖਾਸ ਤੌਰ ਤੇ ਜਦੋਂ ਚੋਣਾਂ ਜਿਹੜੀਆਂ ਨੇ ਬਿਲਕੁਲ ਨੇੜੇ ਆ ਚੁੱਕੀਆਂ ਨੇ, ਤਾਂ ਉਸ ਸਮੇਂ ਪਾਰਟੀ ਤੋਂ ਨਾਰਾਜ਼ ਹੋ ਕੇ ਜਾਵੇ, ਜਿਨ੍ਹਾਂ ਦਾ ਇੱਕ ਵੱਡਾ ਆਧਾਰ ਹੁੰਦਾ, ਇੱਕ ਆਪਣਾ ਲੋਕਾਂ ਦੇ ਵਿੱਚ ਵਿਚਰਨਾ ਹੁੰਦਾ, ਇੱਕ ਵੱਡਾ ਵੋਟ ਬੈਂਕ ਹੁੰਦਾ। ਜੇਕਰ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਕਹੀਏ ਤਾਂ ਫਿਰ ਨੁਕਸਾਨ ਵੱਡਾ ਹੋ ਜਾਂਦਾ ਹੈ। ਤਾਂ ਜਿਸ ਨੂੰ ਲੈ ਕੇ ਇਹ ਕੋਸ਼ਿਸ਼ ਹੈ BJP ਦੀ ਕਿ Vijay Sampla ਨੂੰ ਮਨਾਇਆ ਜਾਵੇ। ਉਧਰ ਕਰਮਜੀਤ ਕੌਰ ਨੇ BJP ਦੇ ਵਿੱਚ ਸ਼ਾਮਿਲ ਹੋਣ ਤੇ ਕਾਂਗਰਸ ਉਮੀਦਵਾਰ ਚਰਨਜੀਤ ਚੰਨੀ ਦਾ ਬਿਆਨ ਆਇਆ ਹੈ। ਚੌਧਰੀ ਪਰਿਵਾਰ ਨੂੰ ਉਹਨਾਂ ਕਿਹਾ ਕਿ ਸਬਰ ਕਰਨਾ ਚਾਹੀਦਾ ਸੀ। ਚਰਨਜੀਤ ਚੰਨੀ ਦਾ ਇਹ ਵੱਡਾ ਬਿਆਨ ਆਇਆ ਹੈ। ਉਹ ਕਹਿ ਰਹੇ ਨੇ ਕਿ ਚੌਧਰੀ ਪਰਿਵਾਰ ਨੂੰ ਸਬਰ ਕਰਨਾ ਚਾਹੀਦਾ ਸੀ, ਕਾਂਗਰਸ ਨੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਸੀ। ਚਰਨਜੀਤ ਚੰਨੀ ਕਹਿ ਰਹੇ ਨੇ ਕਰਮਜੀਤ ਦੀ ਉਮਰ ਹੋ ਚੁੱਕੀ ਸੀ, ਉਹਨਾਂ ਨੂੰ ਆਰਾਮ ਕਰਨਾ ਚਾਹੀਦਾ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਐਮਐਲਏ ਤਾਂ ਪਹਿਲਾਂ ਹੀ ਹੈ। ਤਾਂ ਚੰਨੀ ਇਹ ਕਹਿ ਰਹੇ ਨੇ ਚੌਧਰੀ ਪਰਿਵਾਰ ਨੇ ਖੁਦ ਦਾ ਵੱਡਾ ਨੁਕਸਾਨ ਕਰ ਲਿਆ ਹੈ। ਚਰਨਜੀਤ ਚੰਨੀ ਦਾ ਇਹ ਮੰਨਣਾ ਹੈ ਚੌਧਰੀ ਪਰਿਵਾਰ ਨੇ ਆਪਣਾ ਸਿਆਸੀ ਕਰੀਅਰ ਖਤਮ ਕਰ ਲਿਆ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਥੋੜੀ ਦੇਰ ਪਹਿਲਾਂ ਸ਼ਮੂਲੀਅਤ ਕੀਤੀ ਗਈ ਹੈ ਕਰਮਜੀਤ ਕੌਰ ਦੇ ਵੱਲੋਂ BJP ਦੇ ਵਿੱਚ, ਜਿਸ ਤੋਂ ਬਾਅਦ ਚਰਨਜੀਤ ਚੰਨੀ ਦਾ ਇਹ ਪਹਿਲਾ ਬਿਆਨ ਬੇਹੱਦ ਅਹਿਮੀਅਤ ਰੱਖਦਾ ਹੈ।
ਇਹ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਹੈ ਕਾਂਗਰਸ ਪਾਰਟੀ ਨੂੰ ਛੱਡਣ ਦਾ, ਇਹਨਾਂ ਨੇ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ, ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ। ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ, ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ। ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ, ਉਹਨਾਂ ਦੀ ਸੋਚ ਜਿੰਦਾ ਸੀ, ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ। ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋਲਦਾ, ਲੇਕਿਨ ਮੈਂ ਇਹ ਜ਼ਰੂਰ ਹੈ, ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ, ਉਹਦੇ 'ਚ ਇੱਕ ਅਜਿਹਾ ਪੁੱਤ ਜੰਮਿਆ ਜਿਹੜੇ ਨੇ ਜਿਸ ਤਰ੍ਹਾਂ ਦੁਰਯੋਧਨ ਜੰਮਿਆ ਸੀ ਉਸ ਨੇ ਮਹਾਭਾਰਤ ਕਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ। ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ, ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ। ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ। ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਗੰਧਲਾ ਕਰ ਰਹੇ ਹੈ, ਇਹ ਲਾਲਚ ਵਸ ਪੈ ਕੇ ਜਾਂ ਡਰ ਦੇ ਵਸ ਪੈ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਹੈ। ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਉਣਾ। ਅੱਜ ਮੁੱਦਾ ਹੀ ਇਹ ਹੋ ਗਿਆ।
ਤੋਂ ਨਹੀਂ ਚੁੱਕਿਆ, 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, 2 ਸਾਲ ਦੀ, ਘਰ ਖੋਹ ਲਿਆ, ਸਦੱਸਤਾ ਰੱਦ ਕਰਤੀ, ਲੇਕਿਨ ਡਿੱਗਿਆ ਨਹੀਂ। ਅੱਜ ਸਾਰੀਆਂ ਪਾਰਟੀਆਂ ਸਿੱਟ ਲਈਆਂ, ਮੁੱਖ ਮੰਤਰੀ ਅੰਦਰ ਕਰਤੇ ਨਰਿੰਦਰ ਮੋਦੀ ਨੇ, ਲੇਕਿਨ ਇੱਕ ਬੰਦੇ ਨੂੰ ਹਜੇ ਤੱਕ ਹੱਥ ਨਹੀਂ ਲਾ ਸਕਿਆ ਕਿਉਂਕਿ ਉਹ ਸੱਚਾ ਵਿਅਕਤੀ ਹੈ। ਅੱਜ ਹੁਣ ਫੈਸਲਾ ਪੰਜਾਬ ਦੇ ਲੋਗੋ ਤੁਸੀਂ ਕਰਨਾ ਹੈ। ਇਹ 2027 ਚ ਆਪਾਂ ਫੈਸਲਾ ਦੁਬਾਰੇ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਹਦਾ ਰਾਜ ਲੈ ਕੇ ਆਉਣਾ ਹੈ। ਜੇ ਕਾਂਗਰਸ ਪਾਰਟੀ ਚੰਗੀ ਹੋਈ, ਸਾਡਾ ਹਿਸਾਬ ਕਿਤਾਬ ਹੋਇਆ, ਤਾਂ ਤੁਸੀਂ ਸਾਡਾ ਰਾਜ ਲੈ ਕੇ ਆਉਣਾ ਹੈ। ਇਹ ਲੋਕਾਂ ਨੂੰ ਹੋਕਾ ਦੇਣਾ ਜਾ ਕੇ ਤੁਸੀਂ ਕਾਂਗਰਸੀ ਹੋ, ਤੇ ਜੇ ਕਿਸੇ ਦਾ ਹੋਰ ਰਾਜ ਚੰਗਾ ਰਿਹਾ ਹੋਇਆ ਤਾਂ ਉਹਨੂੰ ਜਿਤਾਉਣਾ ਹੈ। ਲੇਕਿਨ ਇਹ ਫੈਸਲਾ ਕੁੰਨ ਲੜਾਈ ਹੈ, ਨਿਰਣਾਇਕ ਲੜਾਈ ਹੈ। ਇਸ ਰਾਜਨੀਤੀ ਨੇ, ਦੇਸ਼ ਨੇ ਨਵਾਂ ਮੋੜ ਲੈਣਾ ਹੈ, ਨਵਾਂ ਇਨਕਲਾਬ ਖੜਾ ਹੋਣਾ ਹੈ। ਅਗਰ ਕਿਸੇ ਬੰਦੇ ਨੇ ਵੋਟ ਇੱਧਰ ਉੱਧਰ ਕਰਤਾ ਤਾਂ ਸਮਝ ਲਓ ਪੰਜਾਬ ਡੁੱਬ ਗਿਆ, ਪੰਜਾਬ ਦੇਸ਼ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ। ਪੰਜਾਬ ਦੇ ਪੱਗ ਵਾਲੇ ਨੂੰ ਲੋਕ ਖਾਲਿਸਤਾਨੀ ਕਿਹਾ ਕਰਨਗੇ। ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਉਹਨਾਂ ਨੂੰ ਖਾਲਿਸਤਾਨੀ ਕਿਹਾ ਕਰਨਗੇ। ਅੱਜ ਪੰਜਾਬ ਦੇ ਕਿਸਾਨ ਦਾ ਜੋ ਹਾਲ ਹੈ, ਬਾਰਡਰਾਂ ਤੇ ਬੈਠਾ ਉਹ ਕਿਸਾਨ ਤੁਹਾਡੇ ਸਾਹਮਣੇ, ਜਿਹਨੂੰ ਅੱਜ ਅੰਬਾਲਾ ਦਾ ਬਾਰਡਰ ਖਨੌਰੀ ਨਹੀਂ ਟੱਪਣ ਦਿੱਤਾ ਗਿਆ। ਔਰ ਅਗਰ ਦੇਸ਼ ਦੇ ਵਿੱਚ ਤੀਜੀ ਵਾਰੀ ਨਰਿੰਦਰ ਮੋਦੀ ਆਇਆ ਤਾਂ ਸਮਝ ਲਓ ਪੰਜਾਬ ਦੇ ਕਿਸਾਨ ਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾਏਗਾ।